ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵੀਡੀਓ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ, ਜਿਸ ਦੇ ਵਿੱਚ ਇੱਕ ਜਨਾਨੀ ਨੇ ਸਰੋਂ ਫੁੱਲੇ ਰੰਗ ਦਾ ਪੀਲਾ ਸੂਟ ਪਾਇਆ ਹੋਇਆ, ਤਾਂ ਇਹ ਦੇਵੀ ਦੇਵਤਿਆਂ ਦੀਆਂ ਫੋਟੋਆਂ ਦੇ ਅੱਗੇ ਖੜੀ ਆ। ਤਾਂ ਦੇਖਦੇ ਦੇਖਦੇ ਇਸ ਦੇ ਵਿੱਚ ਅਜਿਹੇ ਝਟਕੇ ਜਿਹੇ ਆਉਣ ਲੱਗ ਜਾਂਦੇ ਨੇ ਕਿ ਦੇਖ ਕੇ ਦੂਜਾ ਵੀ ਹੈਰਾਨ ਹੋ ਗਿਆ। ਪਰ ਇੱਥੇ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ ਭਾਈ, ਕਿਉਂਕਿ ਇਸ ਦੇ ਵਿੱਚ ਕੋਈ ਭੂਤ ਪ੍ਰੇਤ ਨਹੀਂ, ਬਲਕਿ ਇਹ ਦੇਵੀ ਦੇਵਤਿਆਂ ਨੂੰ ਮੰਨਦੀ ਹੈ ਤੇ ਇਹਦੇ ਵਿੱਚ ਮਾਤਾ ਆ ਗਈ ਹੈ। ਤੇ ਹੁਣ ਇਹ ਮਾਤਾ ਆ ਗਈ ਤਾਂ ਇਸ ਤੋਂ ਬਾਅਦ ਇਹ ਸਿਰ ਘੁਮਾਉਣ ਲੱਗ ਪਈ। ਇੰਨੀ ਜ਼ੋਰ ਦੀ ਸਿਰ ਘੁਮਾਉਂਦੀ ਹੈ ਤੇ ਸਰੀਰ ਦੇ ਲਟਕੇ ਝਟਕੇ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਮਾਰੇ ਜਾ ਰਹੇ ਨੇ। ਇੱਕ ਸਮਝ ਨਹੀਂ ਆਉਂਦੀ ਕਿ ਇੱਕ ਸਕਿੰਟ ਦੇ ਵਿੱਚ ਹੀ ਕਿਵੇਂ ਇਹਨਾਂ ਦੇ ਵਿੱਚ ਜਿਹੜੀ ਕਿ ਦੇਵੀ ਦੇਵਤੇ ਆ ਜਾਂਦੇ ਨੇ। ਇੰਨੇ ਕਿੰਨੇ ਕੁ ਸੱਚੇ ਭਗਤ ਨੇ ਇੱਥੇ। ਕਹਿੰਦੇ ਨੇ ਕਹਿੰਦੇ ਵੀ ਜੇ ਬੰਦਾ ਕੋਈ ਸੱਚੇ ਮਨ ਨਾਲ ਭਗਤੀ ਕਰਦਾ, ਦਿਲੋਂ ਭਗਤੀ ਕਰਦਾ, ਤਾਂ ਰੱਬ ਤਾਂ ਉਹਨੂੰ ਮਿਲਦਾ। ਤਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇੱਕ ਸਕਿੰਟ ਦੇ ਵਿੱਚ ਕਿਹੜੀ ਭਗਤੀ ਹੋ ਗਈ ਕਿ ਨਾਲ ਦੀ ਨਾਲ ਇਹਨਾਂ ਦੇ ਵਿੱਚ ਦੇਵੀ ਦੇਵਤੇ ਆਉਣ ਲੱਗ ਜਾਂਦੇ ਨੇ। ਉਸ ਤੋਂ ਬਾਅਦ ਫਿਰ ਲੋਕਾਂ ਦੀਆਂ ਜਿਹੜੇ ਦੁੱਖ ਤਕਲੀਫਾਂ ਦੂਰ ਕਰਨ ਲੱਗ ਜਾਂਦੇ ਨੇ। ਜੇਕਰ ਅਜਿਹੇ ਲੋਕਾਂ ਦੇ ਵਿੱਚ ਇੰਨੀ ਉਹ ਸ਼ਕਤੀ ਹੋਵੇ ਤਾਂ ਜਿਹੜੇ ਲੋਕ ਦੁਖੀ ਤੋਂ ਦੁਖੀ ਲੋਕ ਬੈਠੇ ਨੇ, ਫਿਰ ਉਹਨਾਂ ਨੂੰ ਵੀ ਇਲਾਜ ਕਰਾਉਣ ਦੀ ਕੀ ਜ਼ਰੂਰਤ? ਉਹ ਵੀ ਅਜਿਹੇ ਲੋਕਾਂ ਕੋਲੇ ਆ ਜਾਣ, ਫਿਰ ਤਾਂ ਇਹਨਾਂ ਲੋਕਾਂ ਕੋਲ ਆ ਕੇ ਲੋਕਾਂ ਦੀਆਂ ਜਿਹੜੀਆਂ ਕੁੱਲੀਆਂ ਨੇ ਉਹ ਵੀ ਮਹਿਲ ਬਣ ਜਾਣ ਤੇ ਲੋਕਾਂ ਦੇ ਨਿਆਣੇ ਵੀ ਪੜ੍ਹ ਲਿਖ ਕੇ ਲਿਖ ਕੇ ਨੌਕਰੀਆਂ ਤੇ ਲੱਗ ਜਾਣ। ਸਰਕਾਰੀ ਨੌਕਰੀਆਂ ਦੇ ਵਾਸਤੇ ਲੋਕਾਂ ਨੂੰ ਇੰਨੀ ਪੜ੍ਹਾਈ ਕਰਨੀ ਪੈਂਦੀ ਹੈ, ਇੰਨੇ ਖੱਜਲ ਖੁਆਰ ਹੋਣਾ ਪੈਂਦਾ ਹੈ, ਕਦੇ ਕਿਤੇ ਜਾਂਦੇ ਨੇ, ਕਦੇ ਕਿਤੇ ਜਾਂਦੇ ਨੇ, ਮਿਹਨਤਾਂ ਕਰਦੇ ਨੇ। ਫਿਰ ਜੇਕਰ ਬਿਨਾਂ ਮਿਹਨਤਾਂ ਤੋਂ ਹੀ, ਬਿਨਾਂ ਸਭ ਕੁਝ ਕੀਤੇ, ਮਤਲਬ ਬਿਨਾਂ ਮਿਹਨਤਾਂ ਤੋਂ ਸਭ ਕੁਝ ਮਿਲ ਸਕਦਾ, ਤੇ ਫਿਰ ਲੋਕਾਂ ਨੂੰ ਜਿਹੜਾ ਕਿ ਇੰਨਾ ਆਪਣਾ ਜੱਦੋ-ਜਹਿਦ ਕਰਨ ਦੀ ਕੀ ਜ਼ਰੂਰਤ ਹੈ? ਕਿਉਂਕਿ ਜਿਸ ਤਰੀਕੇ ਦਾ ਪਖੰਡਵਾਦ ਤੇ ਅੰਧ ਵਿਸ਼ਵਾਸ ਲਗਾਤਾਰ ਫੈਲਾਇਆ ਜਾ ਰਿਹਾ, ਉਹਨਾਂ ਵੱਲੋਂ ਇਹੀ ਚੀਜ਼ ਪੇਸ਼ ਕੀਤੀ ਜਾਂਦੀ ਕਿ ਉਹਨਾਂ ਕੋਲ ਆ ਕੇ ਲੋਕਾਂ ਦੇ ਮਸਲੇ ਜਿਹੜੇ ਕਿ ਹੱਲ ਹੁੰਦੇ ਨੇ। ਜਿਨ੍ਹਾਂ ਦੇ ਬੱਚਿਆਂ ਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ, ਉਹਨਾਂ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਇਹ ਪਖੰਡੀ ਦਵਾਉਂਦੇ ਨੇ। ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਵਾਧਾ ਨਹੀਂ ਹੁੰਦਾ, ਘਰ ਦੇ ਵਿੱਚ ਬਿਮਾਰੀਆਂ ਹੀ ਬਿਮਾਰੀਆਂ ਰਹਿੰਦੀਆਂ ਨੇ ਜਾਂ ਫਿਰ ਘਰ ਦੇ ਵਿੱਚ ਕਲੇਸ਼ ਰਹਿੰਦਾ, ਤਾਂ ਇਹ ਪਖੰਡੀ ਜਿਹੜਾ ਕਿ ਮਿੰਟਾਂ ਦੇ ਵਿੱਚ ਦੂਰ ਕਰ ਦਿੰਦੇ ਨੇ। ਬਸ ਇੱਕ ਮੰਤਰ ਮੁੰਤਰ ਜਿਹੀ ਮਾਰਦੇ ਨੇ ਜਾਂ ਫਿਰ ਕਿਸੇ ਨੂੰ ਕਹਿ ਦਿੰਦੇ ਨੇ, ਭਾਈ ਤੂੰ ਟੂਣਾ ਕਰ ਦੇ, ਤੁਹਾਡੇ ਘਰ ਦਾ ਜਿਹੜਾ ਕਿ ਸਭ ਕੁਝ ਠੀਕ ਹੋ ਜਾਵੇਗਾ। ਸਮਝ ਨਹੀਂ ਆਉਂਦੀ ਕਿ ਜੇਕਰ ਅਜਿਹੀਆਂ ਚੀਜ਼ਾਂ ਦੇ ਨਾਲ ਇੰਨਾ ਫਰਕ ਪੈਂਦਾ ਹੋਵੇ ਤਾਂ ਫਿਰ ਲੋਕਾਂ ਨੂੰ ਆਪਸ ਦੇ ਵਿੱਚ ਬੈਠ ਕੇ ਮਸਲੇ ਹੱਲ ਕਰਨ ਦੀ ਕੀ ਜ਼ਰੂਰਤ ਆ? ਫਿਰ ਤਾਂ ਥਾਣੇ ਠੂਣੇ ਵੀ ਖੋਲ੍ਹਣ ਦੀ ਲੋੜ ਹੀ ਨਹੀਂ, ਨਾ ਕੋਰਟ ਕਚਹਿਰੀਆਂ ਖੋਲ੍ਹਣ ਦੀ ਜ਼ਰੂਰਤ ਹੈ, ਕਿਉਂਕਿ ਮਸਲੇ ਤਾਂ ਅਜਿਹੇ ਪਖੰਡੀ ਮਿੰਟਾਂ ਦੇ ਵਿੱਚ ਹੱਲ ਕਰ ਦਿੰਦੇ ਨੇ, ਤਾਂ ਫਿਰ ਲੋਕਾਂ ਨੂੰ ਥਾਣੇ ਵਿੱਚ ਜਾਣ ਦੀ ਕੀ ਜ਼ਰੂਰਤ ਹੈ? ਇਹਨਾਂ ਕੋਲ ਜਾਓ, ਤੁਹਾਨੂੰ ਦੱਸ ਦੇਣਗੇ ਵੀ ਹਾਂ ਭਾਈ, ਤੁਹਾਡੇ ਘਰ ਦਾ ਮਸਲਾ ਜਿਹੜਾ ਉਹ ਕਿਵੇਂ ਹੱਲ ਹੋਵੇਗਾ, ਤੁਹਾਡੇ ਜਿਹੜੇ ਦੁੱਖ ਦਰਦ ਦੂਰ ਨੇ, ਤੁਹਾਡੀ ਅਣਬਣ ਹੋ ਰਹੀ ਹੈ ਜਿਹੜੀ ਆਪਸ ਦੇ ਵਿੱਚ, ਉਹ ਕਿਵੇਂ ਦੂਰ ਹੋ ਸਕਦੀ ਹੈ। ਕਿਸੇ ਦਾ ਕੁੱਟ ਕੁਟਾਪਾ ਹੁੰਦਾ ਹੈ ਜਾਂ ਕਿਸੇ ਦੀਆਂ ਗੱਲਾਂ ਤਲਾਕ ਤੱਕ ਪਹੁੰਚ ਜਾਂਦੀਆਂ ਨੇ ਜਾਂ ਹੋਰ ਗੱਲਾਂ ਨੇ, ਅਕਸਰ ਹੀ ਥਾਣੇ ਕਚਹਿਰੀਆਂ 'ਚ ਜਾ ਕੇ ਨਿਬੇੜਦੇ ਨੇ, ਤਾਂ ਫਿਰ ਲੋੜ ਹੀ ਨਹੀਂ। ਤਾਂ ਇਹਨਾਂ ਪਖੰਡੀਆਂ ਕੋਲ ਜਾਓ, ਜੇਕਰ ਇਹਨਾਂ ਕੋਲ ਇੰਨੀ ਸ਼ਕਤੀ ਹੈ ਤਾਂ ਤੁਹਾਡੇ ਮਸਲੇ ਤਾਂ ਇਹ ਮਿੰਟਾਂ 'ਚ ਹੀ ਹੱਲ ਕਰ ਦੇਣਗੇ, ਕਿਉਂਕਿ ਇਹ ਚੀਜ਼ਾਂ ਦੇ ਦਾਅਵੇ ਕਰਦੇ ਨੇ ਕਿ ਹਾਂ ਕਿ ਸਾਡੇ ਵਿੱਚੋਂ ਦੇਵੀ ਦੇਵਤੇ ਆਉਂਦੇ ਨੇ ਤਾਂ ਅਸੀਂ ਲੋਕਾਂ ਦੇ ਹੱਲ ਕਰ ਦਿੰਦੇ, ਲੋਕਾਂ ਦੇ ਘਰਾਂ ਦੇ ਕਲੇਸ਼ ਖਤਮ ਕਰ ਦਿੰਦੇ, ਲੋਕਾਂ ਦੇ ਘਰਾਂ ਦੀਆਂ ਬਿਮਾਰੀਆਂ ਅਸੀਂ ਦੂਰ ਕਰ ਦਿੰਦੇ ਹਾਂ। ਤਾਂ ਅਜਿਹੀਆਂ ਚੀਜ਼ਾਂ ਜਿਹੜੀਆਂ ਕਿ ਲੋਕਾਂ ਦੇ ਸਾਹਮਣੇ ਪੇਸ਼ ਕੀਤੀਆਂ ਜਾਂਦੀਆਂ ਨੇ, ਤਾਂ ਹੀ ਫਿਰ ਲੋਕ ਅੰਧ ਵਿਸ਼ਵਾਸ ਤੇ ਪਖੰਡਵਾਦ ਦੇ ਵਿੱਚ ਫਸਦੇ ਜਾ ਰਹੇ ਨੇ। ਤੇ ਲੋਕਾਂ ਨੂੰ ਤਾਂ ਸਮਝਾਉਣਾ ਖੁਦ ਹੀ ਔਖਾ, ਕਿਉਂਕਿ ਜਦੋਂ ਤੱਕ ਲੋਕ ਖੁਦ ਵਹਿਮਾਂ ਦੇ ਵਿੱਚੋਂ ਨਹੀਂ ਨਿਕਲਦੇ ਤਾਂ ਇਹਨਾਂ ਦਾ ਭਲਾ ਕੀ ਹੋ ਸਕਦਾ। Bureau report, Chankata news.